ਸਾਡੇ ਘਰ ਦੀ ਜਿੰਦ ਜਾਨ, ਸਾਡੇ ਘਰ ਦੀ ਰੌਣਕ। ਪਰ ਅਫਸੋਸ ਇੱਕ ਗੱਲ ਦਾ ਕਿ ਇਹ thalesimia ਬਿਮਾਰੀ ਤੋਂ ਪੀੜਤ ਹੈ। ਕੀ ਹੈ thalesimia ਬਿਮਾਰੀ? ਅੱਜ ਮੈਂ ਤੁਹਾਨੂੰ ਉਸ ਬਾਰੇ ਜਾਣਕਾਰੀ ਦੇਵਾਂਗਾ ਕਿ ਇਸ ਬਿਮਾਰੀ ਦੇ ਵਿੱਚ ਬੱਚੇ ਦਾ ਬਲੱਡ ਨਹੀਂ ਬਣਦਾ, ਇਸ ਨੂੰ ਵਾਰ-ਵਾਰ ਬਲੱਡ ਚੜ੍ਹਾਉਣਾ ਪੈਂਦਾ ਹੈ। ਇਸ ਨੂੰ ਅਸੀਂ ਫਰੀਦਕੋਟ ਜਾ ਕੇ ਫਿਲਟਰ ਬਲੱਡ ਲੈ ਰਹੇ ਹਾਂ। ਹਰ ਮਹੀਨੇ ਇਸ ਨੂੰ ਬਲੱਡ ਲੱਗਦਾ ਹੈ। ਕਈ ਬੱਚੇ ਤਾਂ ਐਦਾਂ ਦੇ ਵੀ ਨੇ ਕਿ ਜਿਨ੍ਹਾਂ ਨੂੰ ਮਹੀਨੇ ਦੇ ਵਿੱਚ ਦੋ ਵਾਰ ਵੀ ਬਲੱਡ ਲੱਗ ਜਾਂਦਾ ਹੈ। ਇਸ ਬਿਮਾਰੀ ਦੇ ਨਾਲ ਸਿਰਫ ਬਲੱਡ ਦੀ ਹੀ ਪ੍ਰੋਬਲਮ ਹੁੰਦੀ ਹੈ, ਬਾਕੀ ਬੱਚਾ ਉੱਦਾਂ ਹੀ ਖੇਡਦਾ, ਹੱਸਦਾ, ਸਾਰੇ ਕੰਮਕਾਰ ਕਰਦਾ ਹੈ। ਇਸ ਬੱਚੇ ਨੂੰ ਅਸੀਂ ਕੁਝ ਦਿਨ ਪਹਿਲੇ ਅਸੀਂ ਕ੍ਰੈਚ ਦੇ ਵਿੱਚ ਲਗਾਇਆ ਸੀ। ਕ੍ਰੈਚ ਵਿੱਚ ਇਸ ਦੀ ਟੀਚਰ ਨੇ ਇਸ ਨੂੰ ਇਹ ਕਹਿ ਕੇ ਜਵਾਬ ਦੇ ਦਿੱਤਾ ਕਿ ਇਹ ਰੋਂਦਾ ਬਹੁਤ ਹੈ, ਪਰ ਉਸ ਦਾ ਜਵਾਬ ਦੇਣ ਦਾ ਕਾਰਨ ਸੀ ਕਿ ਇਸ ਨੂੰ thalesimia ਹੈ। ਉਸ ਨੇ ਇਸ ਨੂੰ ਬਿਠਾਇਆ ਨਹੀਂ, ਵਾਪਸ ਭੇਜ ਦਿੱਤਾ ਘਰ। ਇਹਨਾਂ ਬੱਚਿਆਂ ਤੋਂ ਸਾਨੂੰ ਫਰਕ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਆਮ ਬੱਚਿਆਂ ਵਰਗੇ ਹੀ ਬੱਚੇ ਨੇ। ਇਹਨਾਂ ਨੂੰ ਸਿਰਫ ਪ੍ਰੋਬਲਮ ਸਿਰਫ ਇੱਕ ਹੀ ਹੈ ਕਿ ਇਹਨਾਂ ਦਾ ਬਲੱਡ ਨਹੀਂ ਬਣਦਾ ਤੇ ਓਪਰਾ ਬਲੱਡ ਲਗਵਾਉਣਾ ਪੈਂਦਾ ਹੈ। ਇਹ ਬੱਚੇ, ਮੈਂ ਜਿਵੇਂ ਉੱਪਰ ਸਿਰਲੇਖ ਪਾਇਆ ਕਿ ਖੂਨ ਦਾਨ ਜ਼ਰੂਰ ਕਰੋ, ਇਹੋ ਜਿਹੇ ਬੱਚੇ ਸਿਰਫ ਮੇਰਾ ਹੀ ਬੱਚਾ ਨਹੀਂ, ਇਹੋ ਜਿਹੇ ਕਈ ਹੋਰ ਬੱਚੇ ਨੇ ਜਿਨ੍ਹਾਂ ਨੂੰ ਰੋਜ਼ਾਨਾ ਹੀ ਛੇ-ਸੱਤ ਬੱਚੇ ਫਰੀਦਕੋਟ ਹੁੰਦੇ ਨੇ ਜਿਨ੍ਹਾਂ ਨੂੰ ਰੋਜ਼ਾਨਾ ਹੀ ਬਲੱਡ ਲੱਗਦਾ ਹੈ। ਉਹ ਬੱਚੇ ਤੁਹਾਡੇ ਦਿੱਤੇ ਹੋਏ ਖੂਨ ਤੋਂ, ਤੁਹਾਡੇ ਦਾਨ ਦਿੱਤੇ ਹੋਏ ਖੂਨ ਤੋਂ ਜੀਵਿਤ ਨੇ। ਇਸ ਲਈ ਬਲੱਡ ਦਾਨ ਜ਼ਰੂਰ ਕਰੋ। ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਜਿਹੜੇ ਇਹਨਾਂ ਬੱਚਿਆਂ ਨਾਲ ਵਿਤਕਰਾ ਕਰਦੇ ਨੇ, ਇਹ ਆਮ ਬੱਚਿਆਂ ਵਰਗੇ ਬੱਚੇ ਨੇ। ਕੁਝ ਸੋਚਦੇ ਨੇ ਕਿ ਇਹਨਾਂ ਦਾ ਜੂਠਾ ਖਾਣ ਨਾਲ ਕਿਸੇ ਹੋਰ ਬੱਚੇ ਨੂੰ ਕੋਈ ਤਕਲੀਫ ਹੋਏਗੀ ਜਾਂ ਇਹਨਾਂ ਬੱਚਿਆਂ ਦੇ ਕੋਲ ਰਹਿਣ ਨਾਲ ਕਿਸੇ ਹੋਰ ਬੱਚੇ ਨੂੰ ਤਕਲੀਫ ਹੋਏਗੀ। ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ। ਇਹ ਆਮ ਬੱਚਿਆਂ ਵਰਗੇ ਬੱਚੇ ਨੇ, ਆਮ ਬੱਚਿਆਂ ਤਰ੍ਹਾਂ ਹੀ ਖੇਡਦੇ, ਉੱਠਦੇ, ਬਹਿੰਦੇ, ਸੌਂਦੇ, ਬਸ ਸਿਰਫ ਇਹਨਾਂ ਦਾ ਖੂਨ ਹੀ ਨਹੀਂ ਬਣਦਾ। ਇਹਨਾਂ ਬੱਚਿਆਂ ਨਾਲ ਵਿਤਕਰਾ ਕਰਨਾ ਬਿਲਕੁਲ ਜਾਇਜ਼ ਨਹੀਂ। ਮੈਂ ਉਸ ਟੀਚਰ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਸੀਂ ਬਹੁਤ ਗਲਤ ਕੀਤਾ ਸਾਡੇ ਬੱਚੇ ਨੂੰ ਜਵਾਬ ਦੇ ਕੇ, ਉਸ ਨੂੰ ਆਪਣੇ ਸਕੂਲ ਦੇ ਵਿੱਚ ਬੈਠਣ ਤੋਂ ਮਨ੍ਹਾ ਕਰਨ ਕਰਕੇ। ਸਾਡੇ ਦਿਲ ਨੂੰ ਬਹੁਤ ਦੁੱਖ ਹੋਇਆ। ਆਹ ਦੇਖੋ ਤੁਸੀਂ, ਇਹ ਬੱਚਾ ਆਮ ਬੱਚਿਆਂ ਵਰਗਾ ਹੀ ਬੱਚਾ ਹੈ।
ਜੋਤ, ਇੱਧਰ। ਆਮ ਬੱਚਿਆਂ ਤਰ੍ਹਾਂ ਹੀ ਖੇਡਦਾ ਹੈ, ਹੱਸਦਾ ਹੈ, ਸਾਰੇ ਹੀ ਕੰਮ ਇਹ ਆਮ ਬੱਚਿਆਂ ਤਰ੍ਹਾਂ ਹੀ ਕਰਦਾ ਹੈ। ਇਸ ਨੂੰ ਕੋਈ ਹੋਰ ਪ੍ਰੋਬਲਮ ਨਹੀਂ, ਸਿਰਫ ਤੇ ਸਿਰਫ ਇਸ ਨੂੰ ਬਲੱਡ ਲੱਗਦਾ ਹੈ। ਹਰੇਕ ਮਹੀਨੇ ਇਸ ਨੂੰ ਬਲੱਡ ਲੱਗਦਾ ਹੈ। ਇਹਨਾਂ ਬੱਚਿਆਂ ਨਾਲ ਸਾਨੂੰ ਫਰਕ ਕਰਨ ਦੀ ਜ਼ਰੂਰਤ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।